ਗਰੰਟੀ ਕਾਨੂੰਨ ਲਾਗੂ ਕਰਾ ਕੇ ਹਟਾਂਗੇ। ਐਮਐਸਪੀ ਤੇ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਦੇ ਸਿਰ ਮੜ੍ਹਿਆ ਗਿਆ ਕਰਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਜੀ ਸੁਖਜੀਤ ਸਿੰਘ ਜੀ ਹਰਦੋਚੰਦ।
ਪੰਡਾਲ ਵਿੱਚ ਵਿਰਾਜਮਾਨ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ, ਮੈਂ ਬਜ਼ੁਰਗ ਨਹੀਂ ਕਹਿੰਦਾ ਹੁੰਦਾ, ਜਿਹੜਾ ਬੰਦਾ ਅੰਦੋਲਨ ਚ ਆ ਗਿਆ ਉਹ ਨੌਜਵਾਨ ਹੀ ਆ। ਸਾਡੇ ਸਾਰੇ ਨੌਜਵਾਨ, ਜੋ ਵੀ ਆਪਾਂ ਇੱਥੇ ਕਦਮ ਚੁੱਕਾਂਗੇ ਜਾਂ ਜੋ ਵੀ ਪਹਿਲਾਂ ਚੁੱਕਦੇ ਰਹੇ ਹਾਂ, ਮੈਂ ਪਿਛਲੇ ਅੰਦੋਲਨ ਤੋਂ ਵੀ ਇਹਨਾਂ ਸੰਘਰਸ਼ਾਂ ਨਾਲ ਜੁੜਿਆ, ਜੋ ਉਸ ਤੋਂ ਪਹਿਲਾਂ ਨੌਕਰੀ ਕਰਦਾ ਸੀਗਾ, ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਮੇਰਾ ਉਸ ਪਿਛਲੇ ਅੰਦੋਲਨ ਦਾ ਰਾਬਤਾ ਕਾਇਮ ਹੈ। ਔਰ ਜਦੋਂ ਤੋਂ ਆਪਾਂ ਐਸਕੇਐਮ ਨਾਨ ਪੋਲੀਟੀਕਲ ਬਣਾਇਆ, ਉਸ ਦਿਨ ਤੋਂ ਮੈਨੂੰ ਲੱਗਦਾ ਨਹੀਂ ਆ ਕਿ ਕੋਈ ਇਹੋ ਜਿਹੀ ਮੀਟਿੰਗ ਹੋਵੇ, ਕੋਈ ਇਹੋ ਜਿਹੀ ਜਗ੍ਹਾ ਹੋਵੇ ਜਿੱਥੇ ਆਪਾਂ ਦੋਵੇਂ ਇਕੱਠੇ ਨਾ ਹੋਈਏ। ਸੋ ਬੜਾ ਕੁਝ ਸਿੱਖਣ ਨੂੰ ਮਿਲਦਾ। ਠੀਕ ਆ, ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਰਕਾਰ ਸਾਡੇ ਡਾਂਗਾਂ ਚਲਾਉਂਦੀ ਆ, ਗੋਲੀਆਂ ਚਲਾਉਂਦੀ ਆ, ਚਲਾਵੇ। ਅਸੀਂ ਉਸ ਤੋਂ ਵੀ ਅੱਗੇ ਹੋ ਕੇ ਅਸੀਂ ਕਿਹਨਾਂ ਨੂੰ ਦਾ ਮੌਕਾ ਦੇਣਾ ਕਿਹੜੀ ਗੱਲੋਂ ਆ। ਇਹ ਜਦੋਂ ਅਸੀਂ ਇਹ ਫੈਸਲਾ ਕੀਤਾ, ਮੈਨੂੰ ਲੱਗਦਾ ਮੈਂ ਜਗਜੀਤ ਸਿੰਘ ਡੱਲੇਵਾਲ ਇਕੱਠੇ ਬੈਠੇ ਸੀ ਔਰ ਸੋਚਿਆ ਕਿ ਸਰਕਾਰ ਇੰਨੇ ਮਹੀਨਿਆਂ ਤੋਂ ਸੁੱਤੀ ਹੋਈ ਆ, ਟਸ ਤੋਂ ਮਸ ਨਹੀਂ ਹੋ ਰਹੀ, ਔਰ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਔਰ ਆਪਣੇ ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਕੋਈ ਨਾ ਕੋਈ ਤਗੜੀ ਕੁਰਬਾਨੀ ਦੀ ਲੋੜ ਆ। ਤੇ ਫਿਰ ਸਾਨੂੰ ਗੁਰੂ ਤੇਗ ਬਹਾਦਰ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਯਾਦ ਆ ਜਾਂਦੇ ਨੇ ਕਿ ਜਦੋਂ ਉਹਨਾਂ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਇਹ ਕਸ਼ਮੀਰੀ ਪੰਡਤ ਜਿਹੜੇ ਤੁਹਾਡੇ ਕੋਲ ਆਏ ਨੇ, ਕੌਣ ਨੇ ਔਰ ਕੀ ਚਾਹੁੰਦੇ ਨੇ? ਔਰ ਉਹਨਾਂ ਨੇ ਦੱਸਿਆ ਕਿ ਇਹ ਆਪਣੇ ਧਰਮ ਦੀ ਰਾਖੀ ਕਰਵਾਉਣਾ ਚਾਹੁੰਦੇ ਨੇ ਔਰ ਕਿਸੇ ਵੱਡੇ ਮਹਾਂਬਲੀ ਦੀ ਜਿਹੜੀ ਆ ਉਹ ਬਲੀ ਚਾਹੀਦੀ ਆ। ਤਾਂ ਉਹਨਾਂ ਨੇ ਆਖਿਆ, ਗੁਰੂ ਜੀ ਤੁਹਾਡੇ ਤੋਂ, ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਬਲੀ ਕੌਣ ਆ? ਤੇ ਜਦੋਂ ਇੱਥੇ ਕੁਰਬਾਨੀ ਦੀ ਗੱਲ ਆਈ, ਉਦੋਂ ਵੀ ਇਹੀ ਹੋਇਆ ਕਿ ਆਪਣੇ ਲੋਕਾਂ ਨੂੰ ਅੱਗੇ ਕਰਨ ਤੋਂ ਛੱਡ ਕੇ ਆਗੂਆਂ ਨੂੰ ਜਿਹੜਾ ਵਾ ਅੱਗੇ ਆਪਣੀ ਕੁਰਬਾਨੀ ਦੇਣੀ ਚਾਹੀਦੀ ਹੈ, ਤਾਂ ਕਿ ਇਤਿਹਾਸ ਵਿੱਚ ਲਿਖਿਆ ਜਾ ਸਕੇ ਕਿ ਆਗੂਆਂ ਨੇ ਅੱਗੇ ਹੋ ਕੇ ਆਪਣਾ ਸਰੀਰ ਤਿਆਗਿਆ ਜਾਂ ਸਰਕਾਰ ਨਾਲ ਲੜੇ, ਨਾ ਕਿ ਆਪਣੇ ਲੋਕਾਂ ਨੂੰ ਮਰਵਾਇਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਚੜ੍ਹਦੀ ਕਲਾ ਚ ਰਹੋ, ਆਪਣੇ ਹੱਕਾਂ ਲਈ ਲੜਦੇ ਰਹੋ ਔਰ ਉਹਨਾਂ ਆਗੂਆਂ ਦਾ ਸਾਥ ਦਿਓ ਜੋ ਤੁਹਾਡੇ ਹੱਕਾਂ ਲਈ ਲੜਦੇ ਆ।
ਬੜਾ ਕੁਝ ਚੱਲ ਰਿਹਾ ਪਿਛਲੇ ਨੌਂ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ। ਅਸੀਂ ਕਦੀ ਪਰਵਾਹ ਨਹੀਂ ਕੀਤੀ। ਕੋਈ ਸਾਡੇ ਬਾਰੇ ਕੀ ਬੋਲਦਾ, ਚੰਗਾ ਬੋਲਦਾ, ਮਾੜਾ ਬੋਲਦਾ, ਬੋਲੀ ਜਾਏ, ਉਹਦੀ ਬੋਲੀ ਆ। ਸਾਡਾ ਕੰਮ ਆ ਹੱਕ ਸੱਚ ਦੀ ਲੜਾਈ ਲੜਨਾ ਔਰ ਲੜਦੇ ਰਹਾਂਗੇ। ਔਰ ਮੈਂ ਅੱਜ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਸਾਡੇ ਮੇਰੇ ਜਾਂ ਜਗਜੀਤ ਸਿੰਘ ਡੱਲੇਵਾਲ ਦੇ ਸਵਾਸ ਚੱਲਦੇ ਨੇ, ਓਨਾ ਚਿਰ ਆਪਾਂ ਇਸ ਮਰਨ ਵਰਤ ਤੇ ਬੈਠੇ ਰਵਾਂਗੇ। ਜਾਂ ਤਾਂ ਸਰਕਾਰ ਸਾਡੀਆਂ ਮੰਗਾਂ ਮੰਨੂਗੀ ਜਾਂ ਫਿਰ ਅਸੀਂ ਆਪਣੀ ਸ਼ਹੀਦੀ ਨੂੰ ਪ੍ਰਾਪਤ ਹੋਵਾਂਗੇ। ਔਰ ਇਹ ਸਿਲਸਿਲਾ ਇੱਥੇ ਰੁਕਣ ਨਹੀਂ ਦੇਣਾ, ਕਿਉਂਕਿ ਸਾਰਾ ਕੁਝ ਸੋਚ ਕੇ ਕੀਤਾ ਵਾ। ਕੋਈ ਇਸ ਤਰ੍ਹਾਂ ਕੋਈ ਇਹ ਬੱਚਿਆਂ ਦੀ ਖੇਡ ਨਹੀਂ ਹੈ ਕਿ ਏਡਾ ਵੱਡਾ ਫੈਸਲਾ ਆਪਾਂ ਇਸ ਤਰ੍ਹਾਂ ਲੈ ਲਿਆ ਹੋਊਗਾ। ਉਸ ਤੋਂ ਬਾਅਦ ਅਗਲੇ ਆਗੂ ਜਿਹੜੇ ਆ ਉਹ ਮਰਨ ਵਰਤ ਤੇ ਬੈਠਣਗੇ, ਉਹ ਵੀ ਸ਼ਹੀਦੀ ਪਾਉਣ ਨੂੰ ਤਿਆਰ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਔਰ ਪਿੰਡਾਂ 'ਚ ਹੋਕਾ ਜ਼ਰੂਰ ਦਿਓ। ਉਹ ਜਿਹੜੀ ਮੁਖਤਾਰ ਸਿੰਘ ਨੇ ਗੱਲ ਆਖੀ ਨਾ ਕਿ ਜਿੰਨੇ ਉਹ ਜਿਹੜਾ ਅਵੇਸਲਾ ਹੋ ਗਿਆ, ਅਵੇਸਲੇ ਲੋਕ ਨਹੀਂ ਜਾਗਦੇ ਹੁੰਦੇ, ਲੇਕਿਨ ਜਿਹੜੇ ਜਾਗਦੇ ਲੋਕ ਆ ਉਹਨਾਂ ਨੂੰ ਆਪਾਂ ਜਿਹਨਾਂ ਜ਼ਮੀਨਾਂ ਜਾਗਦੀਆਂ ਉਹਨਾਂ ਨੂੰ ਜਗਾ ਸਕਦੇ, ਉਹਨਾਂ ਨੂੰ ਜਗਾਓ ਔਰ ਇਹਨਾਂ ਅੰਦੋਲਨਾਂ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।